T B N ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਦਾ BENIPAL SHOW ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਆਖਰ ਬੇਅਦਬੀ ਅਤੇ ਮੁਆਫੀ ਕਾਂਡ ਵਿੱਚ ਫਸੇ ਸੁਖਬੀਰ ਖੁੱਲੀਆਂ ਪਰਤਾਂ, ਜੇਲ੍ਹ ਜਾਂ ਜ਼ਮਾਨਤ ਅੰਮ੍ਰਿਤਪਾਲ ਦੀ ਕਿਸਮਤ ਦਾ ਹੋਵੇਗਾ ਇਕੱਤੀ ਜੁਲਾਈ ਨੂੰ ਫੈਸਲਾ। ਹਰਿਆਣਾ ਦੇ ਸਾਬਕਾ ਖੇਡ ਮੰਤਰੀ ਸੰਦੀਪ ਸਿੰਘ ਖਿਲਾਫ ਦੋਸ਼ ਤੈਅ। ਸੀਬੀਆਈ ਵੱਲੋਂ ਕੇਜਰੀਵਾਲ ਖਿਲਾਫ ਅੰਤਮ ਚਾਰਜ ਸ਼ੀਟ ਦਾਖਲ। ਕੁਨਬਾ ਪ੍ਰਸਤ ਲੀਡਰਾਂ ਤੇ ਮੁੱਖ ਮੰਤਰੀ ਮਾਨ ਨੇ ਵਿੰਨੇ ਨਿਸ਼ਾਨੇ। ਪੈਰਿਸ ਓਲੰਪਿਕਸ ਵਿੱਚ ਰਲਿਆ ਮਿਲਿਆ ਰਿਹਾ ਭਾਰਤ ਲਈ ਚੌਥਾ ਦਿਨ ਅਤੇ ਕੁਝ ਹੋਰ ਜਾਣਕਾਰੀਆਂ ਆਪਣੇ ਪ੍ਰੋਗਰਾਮ ਦੌਰਾਨ ਸ਼ਾਮਲ ਰਹਿਣਗੀਆਂ। ਇਹਦੇ ਤੋਂ ਪਹਿਲਾਂ ਇਹਨਾਂ ਤੇ ਵਿਸਥਾਰਤ ਗੱਲਬਾਤ ਕੀਤੀ ਜਾਵੇ, ਤੁਹਾਨੂੰ ਸਭਨਾਂ ਨੂੰ ਬੇਨਤੀ ਹੈ ਕਿ ਪਹਿਲਾਂ ਪ੍ਰੋਗਰਾਮ ਦੇਖ ਲੈਣਾ, ਸੁਣ ਲੈਣਾ ਤੇ ਜੇਕਰ ਚੰਗਾ ਲੱਗਿਆ ਫਿਰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਦੂਸਰੀ ਬੇਨਤੀ ਇਹ ਕਿ ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ, ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਸਭ ਤੋਂ ਪਹਿਲਾਂ ਬਹੁਤ ਚਰਚਿਤ ਕੇਸ ਬੇਅਦਬੀ ਅਤੇ ਮੁਆਫੀ ਵਾਲਾ, ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਧੜਾ ਦੋਫਾੜ ਵੀ ਹੋ ਗਿਆ, ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਵੀ ਕੀਤਾ ਗਿਆ ਸੁਖਬੀਰ ਬਾਦਲ ਨੂੰ। ਤੇ ਹੁਣ ਉਸੇ ਹੀ ਬਰਗਾੜੀ ਬੇਅਦਬੀ ਤੋਂ ਲੈ ਕੇ ਗੁਰਮੀਤ ਰਾਮ ਰਹੀਮ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਵੱਲੋਂ ਦਿੱਤੀ ਗਈ ਮੁਆਫੀ ਅਤੇ ਇਸ ਮੁਆਫੀਨਾਮੇ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੀ ਕੀ ਭੂਮਿਕਾ ਸੀ, ਅੱਜ ਤੱਕ ਦਾ ਸਭ ਤੋਂ ਵੱਡਾ ਖੁਲਾਸਾ ਹੋ ਗਿਆ ਤੇ ਇਹਨੂੰ ਲੈ ਕੇ ਹੁਣ ਤੂਫਾਨ ਉੱਠਣ ਦੀ ਸੰਭਾਵਨਾ ਹੈ ਕਿ ਸੁਖਬੀਰ ਬਾਦਲ ਦੀ ਜਿਹੜੀ ਭੂਮਿਕਾ ਸੀ ਉਹਨੂੰ ਲੈ ਕੇ ਡੇਰੇ ਦੇ ਸਿਆਸੀ ਵਿੰਗ ਨਾਲ ਜੁੜੇ ਪ੍ਰਦੀਪ ਕਲੇਰ ਨੇ ਸਭ ਤੋਂ ਵੱਡਾ ਖੁਲਾਸਾ ਕੀਤਾ ਹੈ। ਉਹਦਾ ਕਹਿਣਾ ਹੈ ਕਿ ਮੈਂ ਇਕੱਲੀ ਇਕੱਲੀ ਚੀਜ਼ ਇਮਾਨਦਾਰੀ ਨਾਲ ਤੇ ਸੱਚ ਦੱਸ ਰਿਹਾ। ਅਸਲ ਦੇ ਵਿੱਚ ਧਾਰਾ ਇੱਕ ਸੌ ਚੌਂਹਠ ਦੇ ਅਧੀਨ ਦਿੱਤੇ ਉਸਨੇ ਆਪਣੇ ਬਿਆਨਾਂ ਦੇ ਵਿੱਚ ਕਿਹਾ ਕਿ ਗੁਰਮੀਤ ਰਾਮ ਰਹੀਮ ਅਤੇ ਹਨੀਪ੍ਰੀਤ ਨੂੰ ਬੇਅਦਬੀ ਦਾ ਮੁੱਖ ਮੁਲਜ਼ਮ ਉਹ ਕਹਿੰਦਾ ਮੈਂ ਦੱਸਦਾ, ਪਰ ਉਹਦੇ ਤੋਂ ਬਾਅਦ ਹੁਣ ਕਈ ਕਦਮ ਹੋਰ ਅੱਗੇ ਵੱਧ ਕੇ ਉਸਨੇ ਵੱਡੇ ਖੁਲਾਸੇ ਕਰ ਦਿੱਤੇ ਨੇ। ਉਹਦਾ ਕਹਿਣਾ ਹੈ ਕਿ ਸੁਖਬੀਰ ਬਾਦਲ ਦੇ ਗੁਰਮੀਤ ਰਾਮ ਰਹੀਮ ਨੂੰ ਮੁਆਫੀ ਦਿਵਾਉਣ ਤੋਂ ਲੈ ਕੇ ਗੁਰਮੀਤ ਰਾਮ ਰਹੀਮ ਨਾਲ ਚੁੱਪ ਚਪੀਤੇ ਕੀਤੀਆਂ ਮੁਲਾਕਾਤਾਂ ਮੈਂ ਕੱਲੀ ਕੱਲੀ ਦਾ ਖੁਲਾਸਾ ਕਰ ਰਿਹਾ।
ਇੰਨਾ ਹੀ ਨਹੀਂ, ਪ੍ਰਦੀਪ ਕਲੇਰ ਨੇ ਦਾਅਵਾ ਕੀਤਾ ਹੈ ਕੋਈ ਆਪਣੇ ਬਿਆਨ ਤੋਂ ਪਿੱਛੇ ਵੀ ਨਹੀਂ ਹਟੂਗਾ ਤੇ ਉਹਦੇ ਕੋਲ ਇਹ ਸਾਰੀਆਂ ਗੱਲਾਂ ਦੇ ਪੂਰੇ ਤੇ ਪੁਖਤਾ ਸਬੂਤ ਵੀ ਨੇ। ਇਸ ਪੂਰੇ ਖੁਲਾਸੇ ਦੇ ਨਾਲ ਪ੍ਰਦੀਪ ਕਲੇਰ ਨੇ ਪੰਜਾਬ ਪੁਲਿਸ ਦੇ ਦਾਅਵਿਆਂ ਤੇ ਵੀ ਕਈ ਸਵਾਲ ਖੜ੍ਹੇ ਕਰ ਦਿੱਤੇ ਹੈ। ਇਸੇ ਦੌਰਾਨ ਪ੍ਰਦੀਪ ਕਲੇਰ ਨੇ ਸਿੱਖ ਭਾਈਚਾਰੇ ਕੋਲੋਂ ਸੱਚ ਤੇ ਖੜ੍ਹੇ ਰਹਿਣ ਲਈ ਉਦੋਂ ਕੋਲੋਂ ਸਾਥ ਦੀ ਅਪੀਲ ਵੀ ਕੀਤੀ ਹੈ। ਅਸਲ ਦੇ ਵਿੱਚ ਇੱਕ ਮੁਲਾਕਾਤ ਦੇ ਵਿੱਚ ਡੇਰੇ ਦੀ ਸਿਆਸੀ ਕਮੇਟੀ ਦੇ ਮੁਖੀ ਪ੍ਰਦੀਪ ਕਲੇਰ ਨੇ ਖੁਲਾਸਾ ਕੀਤਾ ਹੈ ਕਿ ਸਤੰਬਰ ਵੀਹ ਸੌ ਪੰਦਰਾਂ ਦੇ ਵਿੱਚ ਗੁਰਮੀਤ ਰਾਮ ਰਹੀਮ ਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜਿਆ ਗਿਆ ਮੁਆਫੀਨਾਮਾ, ਉਹ ਕਹਿੰਦਾ ਸਾਰਾ ਕੁਝ ਮੇਰੇ ਸਾਹਮਣੇ ਘਟਿਆ ਤੇ ਵਾਪਰਿਆ ਸੀ ਅਤੇ ਇਹਦੇ ਵਿੱਚ ਉਹ ਗਵਾਹ ਨੇ। ਉਹਨੇ ਦੱਸਿਆ ਕਿ ਗੁਰਮੀਤ ਰਾਮ ਰਹੀਮ ਦੀ ਪਹਿਲੀ ਫਿਲਮ ਜਿਹੜੀ ਐਮ ਐਸ ਜੀ ਸੀ, ਸਿੱਖ ਸੰਗਤਾਂ ਦੇ ਵੱਲੋਂ ਉਹਦਾ ਵਿਰੋਧ ਕੀਤਾ ਗਿਆ, ਜਿਸ ਦੇ ਕਾਰਨ ਉਹ ਪੰਜਾਬ 'ਚ ਰਿਲੀਜ਼ ਨਾ ਕੀਤੀ ਜਾ ਸਕੀ। ਪਰ ਕਹਿੰਦੇ ਹਨੀਪ੍ਰੀਤ ਚਾਹੁੰਦੀ ਸੀ ਕਿ ਪੰਜਾਬ ਦੇ ਵਿੱਚ ਐਮ ਐਸ ਜੀ ਟੂ ਰਿਲੀਜ਼ ਕੀਤੀ ਜਾਵੇ ਤਾਂ ਕਿ ਉਹਨਾਂ ਨੂੰ ਦੋ ਸੌ ਕਰੋੜ ਦਾ ਫਾਇਦਾ ਹੋਵੇ। ਉਹਨੇ ਦੱਸਿਆ ਕਿ ਉਹਦੇ ਤੋਂ ਬਾਅਦ ਰਾਮ ਰਹੀਮ ਅਤੇ ਹਨੀਪ੍ਰੀਤ ਨੇ ਉਹ ਕਹਿੰਦੇ ਮੈਨੂੰ ਅਤੇ ਬਾਬੇ ਦੀ ਪੰਜਾਬ ਵਿਚਲੀ ਸਿਆਸੀ ਵਿੰਗ ਦੇ ਮੁਖੀ ਹਰਸ਼ ਕਲੇਰ ਨੂੰ ਸੁਖਬੀਰ ਬਾਦਲ ਕੋਲ ਭੇਜ ਦਿੱਤਾ ਅਤੇ ਕਿਹਾ ਕਿ ਉਸ ਨੂੰ ਕਹੋ ਕਿ ਅਸੀਂ ਦੋ ਹਜ਼ਾਰ ਬਾਰਾਂ ਵਿੱਚ ਤੁਹਾਡੀ ਅਤੇ ਬੀਬਾ ਜੀ ਦੀ ਮਦਦ ਕੀਤੀ ਸੀ, ਹੁਣ ਤੁਸੀਂ ਸਾਡੀ ਫਿਲਮ ਰਿਲੀਜ਼ ਕਰਵਾਓ, ਅਸੀਂ ਤੁਹਾਡੀ ਅੱਗੇ ਵੀ ਮਦਦ ਕਰਦੇ ਰਹਾਂਗੇ। ਹੁਣ ਜਿਹੜੀਆਂ ਇਹ ਗੱਲਾਂ ਕਹਿ ਦਿੱਤੀਆਂ ਨੇ, ਲੱਗਦਾ ਕਿ ਸੁਖਬੀਰ ਦੀਆਂ ਮੁਸ਼ਕਲਾਂ ਥੋੜੀਆਂ ਨਹੀਂ, ਪੂਰੀਆਂ ਵਧਣਗੀਆਂ। ਪ੍ਰਦੀਪ ਕਲੇਰ ਨੇ ਕਿਹਾ ਕਿ ਮੈਂ ਹਰਸ਼ ਧੂਰੀ ਦੇ ਨਾਲ ਹਰਸਿਮਰਤ ਕੌਰ ਬਾਦਲ ਦੀ ਬਾਰਾਂ ਸਫਦਰਜੰਗ ਬੰਗਲਾ ਜਿਹੜਾ ਉੱਥੇ ਪਹੁੰਚਿਆ। ਸੁਖਬੀਰ ਬਾਦਲ ਉੱਥੇ ਸ਼ਨੀਚਰਵਾਰ ਤੇ ਐਤਵਾਰ ਨੂੰ ਮਿਲਿਆ ਕਰਦੇ ਸੀ। ਕਹਿੰਦੇ ਇਹ ਜੁਲਾਈ ਅਤੇ ਅਗਸਤ ਦਾ ਮਹੀਨਾ ਸੀ। ਕਹਿੰਦੇ ਅਸੀਂ ਸੁਖਬੀਰ ਨੂੰ ਗੁਰਮੀਤ ਰਾਮ ਰਹੀਮ ਦੇ ਮੈਸੇਜ ਬਾਰੇ ਜਾਣਕਾਰੀ ਦਿੱਤੀ ਤਾਂ ਸੁਖਬੀਰ ਨੇ ਕਿਹਾ ਕਿ ਮੈਂ ਦੋ ਹਜ਼ਾਰ ਬਾਰਾਂ 'ਚ ਜਦੋਂ ਗੁਰਮੀਤ ਰਾਮ ਰਹੀਮ ਨੂੰ ਮਿਲਿਆ ਸੀ ਤਾਂ ਮੈਂ ਬਾਬੇ ਨੂੰ ਕਿਹਾ ਸੀ ਤੁਸੀਂ ਮੁਆਫੀਨਾਮਾ ਭੇਜੋ। ਇਹ ਜਿਹੜੀਆਂ ਗੱਲਾਂ ਮੈਂ ਦੱਸ ਰਿਹਾ ਹਾਂ, ਇਹ ਇੱਕ ਮੁਲਾਕਾਤ ਦੇ ਵਿੱਚ ਉਹਨੇ ਬਿਲਕੁਲ ਜ਼ਾਹਰ ਕਰ ਦਿੱਤੀਆਂ ਨੇ ਕਿ ਤੁਸੀਂ ਮੁਆਫੀਨਾਮਾ ਭੇਜੋ। ਪ੍ਰਦੀਪ ਕਲੇਰ ਕਹਿੰਦਾ ਕਿ ਗੁਰਮੀਤ ਰਾਮ ਰਹੀਮ ਕਹਿੰਦਾ ਕਿ ਮੈਨੂੰ ਪੰਥ ਚੋਂ ਛੇਕ ਦਿੱਤਾ ਗਿਆ। ਇਹਦੇ ਬਾਵਜੂਦ ਸੁਖਬੀਰ ਬਾਦਲ ਲੋਕੇ ਡੇਰਾ ਸਿਰਸਾ ਦੀ ਸਵਿਫਟ ਗੱਡੀ ਵਿੱਚ ਬੈਠ ਕੇ ਦੋ ਹਜ਼ਾਰ ਬਾਰਾਂ ਵਿੱਚ ਗਿਆ। ਫਿਰ ਪ੍ਰਦੀਪ ਕਲੇਰ ਨੇ ਦੱਸਿਆ ਕਿ ਸੁਖਬੀਰ ਬਾਦਲ ਨੇ ਸਾਨੂੰ ਕਿਹਾ ਕਿ ਤੁਸੀਂ ਬਾਬੇ ਨੂੰ ਕਹੋ ਕਿ ਮੁਆਫੀਨਾਮਾ ਭੇਜੇ, ਫਿਰ ਮੈਂ ਸਭ ਕਰਵਾ ਦਿਆਂਗਾ। ਜਦੋਂ ਹਰਸ਼ ਕਲੇਰ ਨੇ ਇਹ ਪੁੱਛਿਆ ਕਿ ਕੀ ਫਿਰ ਸਭ ਕੁਝ ਠੀਕ ਹੋ ਜਾਊਗਾ, ਤਾਂ ਸੁਖਬੀਰ ਬਾਦਲ ਨੇ ਕਹਿੰਦੇ ਹਿੱਕ ਥਾਪੜ ਕੇ ਕਿਹਾ ਕਿ ਜਿਵੇਂ ਤੁਹਾਡੇ ਸਿਸਟਮ ਦਾ ਉਹ ਬਾਬਾ ਨਾ, ਇੱਥੇ ਸਾਰੇ ਸਿਸਟਮ ਦਾ ਬਾਬਾ ਮੈਂ ਆ। ਪ੍ਰਦੀਪ ਕਲੇਰ ਨੇ ਦਾਅਵਾ ਕੀਤਾ ਕਿ ਅਸੀਂ ਮੁੰਬਈ ਦੇ J W Marriott five star hotel ਵਿੱਚ ਗਏ।
ਜਿੱਥੇ ਗੁਰਮੀਤ ਰਾਮ ਰਹੀਮ ਆਪਣੀ ਫਿਲਮ ਦੀ ਪ੍ਰੀ ਪ੍ਰੋਡਕਸ਼ਨ ਤੇ ਕੰਮ ਕਰ ਰਿਹਾ ਸੀ। ਅਸੀਂ ਉਹਨੂੰ ਸਪਸ਼ਟੀਕਰਨ ਦੇਣ ਬਾਰੇ ਕਿਹਾ ਕਿ ਇਹ ਸਪਸ਼ਟੀਕਰਨ ਦੇਣਾ ਹੋਊ, ਤਾਂ ਕਹਿੰਦੇ ਉਹ ਸੋਚਾਂ 'ਚ ਪੈ ਗਿਆ ਤੇ ਹਨੀਪ੍ਰੀਤ ਨੇ ਉਹਨੂੰ ਸਮਝਾਇਆ ਕਿ ਦਸਤਖਤ ਨਾਲ ਜੇ ਇੱਕ ਦਸਤਖਤ ਕਰ ਦਿਓਗੇ ਦੋ ਸੌ ਕਰੋੜ ਰੁਪਈਏ ਆ ਜਾਣਗੇ। ਤਾਂ ਫਿਰ ਕਹਿੰਦੇ ਉਹ ਸਪਸ਼ਟੀਕਰਨ ਦੇਣ ਵਾਸਤੇ ਤਿਆਰ ਹੋ ਗਿਆ ਤੇ ਨਿਰਦੇਸ਼ ਦੇ ਦਿੱਤੇ। ਅਗਲੇ ਦਿਨ ਕਹਿੰਦੇ ਸਵੇਰੇ ਬਾਬੇ ਦੇ ਪ੍ਰੇਮੀ ਰਾਕੇਸ਼ ਦਿੜਬਾ ਨੇ ਸਾਰਾ ਸਪਸ਼ਟੀਕਰਨ ਹਿੰਦੀ 'ਚ ਤਿਆਰ ਕੀਤਾ ਤੇ ਉਹਦੇ ਤੇ ਉਹਨੇ ਦਸਤਖਤ ਕਰ ਦਿੱਤੇ। ਪ੍ਰਦੀਪ ਕਲੇਰ ਨੇ ਦਾਅਵਾ ਕੀਤਾ ਕਿ ਫਿਰ ਅਸੀਂ ਚੰਡੀਗੜ੍ਹ ਸੁਖਬੀਰ ਬਾਦਲ ਕੋਲ ਪਹੁੰਚੇ ਤੇ ਉਹਨਾਂ ਡਾਕਟਰ ਦਲਜੀਤ ਚੀਮਾ ਨੂੰ ਕਿਹਾ ਕਿ ਮੁਆਫੀਨਾਮਾ ਅੰਮ੍ਰਿਤਸਰ ਦੇ ਦਿਓ। ਡਾਕਟਰ ਦਲਜੀਤ ਚੀਮਾ ਨੇ ਕਿਹਾ ਕਿ ਇਹ ਤਾਂ ਹਿੰਦੀ 'ਚ ਹੈ, ਤਾਂ ਸੁਖਬੀਰ ਨੇ ਉਹਨੂੰ ਕਿਹਾ ਕਿ ਪੰਜਾਬੀ ਵਿੱਚ ਟਰਾਂਸਲੇਟ ਕੀਤਾ ਜਾਵੇ। ਪੰਜਾਬ ਵਾਲੇ ਮੁਆਫੀਨਾਮੇ ਦੇ ਵਿੱਚ ਕਹਿੰਦੇ ਖਿਮਾ ਜਾਚਨਾ ਵਰਡ ਇਹ ਸ਼ਬਦ ਪਾ ਦਿੱਤੇ ਗਏ, ਪਰ ਉਹ ਗੁਰਮੀਤ ਰਾਮ ਰਹੀਮ ਨੇ ਨਹੀਂ ਸੀ ਲਿਖੇ, ਉਹ ਸੁਖਬੀਰ ਬਾਦਲ ਵੱਲੋਂ ਪਵਾਏ ਗਏ। ਫਿਰ ਕਹਿੰਦੇ ਸਕੈਨ ਕਰਵਾ ਕੇ ਗੁਰਮੀਤ ਰਾਮ ਰਹੀਮ ਦੇ ਦਸਤਖਤ ਕਰਵਾ ਲਏ, ਕਾਪੀ ਕਰ ਲਏ ਗਏ ਤੇ ਪੰਜ ਸਿੰਘ ਸਾਹਿਬਾਨਾਂ ਨੂੰ ਗੁਰਮੀਤ ਰਾਮ ਰਹੀਮ ਨੂੰ ਮੁਆਫੀ ਦੇਣ ਵਾਸਤੇ ਆਖਿਆ ਗਿਆ, ਮੁਆਫੀ ਦਿੱਤੀ ਗਈ। ਉਹ ਮੁਆਫੀ ਤੋਂ ਬਾਅਦ ਕਹਿੰਦੇ ਸਿੱਖ ਸੰਗਤਾਂ ਨੇ ਫਿਰ ਸਖਤ ਇਤਰਾਜ਼ ਕੀਤਾ। ਮੁਆਫੀਨਾਮਾ ਜਦੋਂ ਮੀਡੀਆ ਵਿੱਚ ਆਇਆ ਤਾਂ ਫਿਰ ਗੁਰਮੀਤ ਰਾਮ ਰਹੀਮ ਕਹਿੰਦੇ ਬਹੁਤ ਗੁੱਸੇ 'ਚ ਆ ਗਿਆ ਕਿ ਮੈਂ ਤਾਂ ਆ ਮੁਆਫੀ ਮੰਗੀ ਆ ਜਿਹੜੀ, ਉਹਦੇ 'ਚ ਖਿਮਾ ਜਾਚਨਾ ਦਾ ਸ਼ਬਦ ਪਾਇਆ ਹੀ ਹੈ ਨਹੀਂ ਸੀ, ਲਿਖਿਆ ਹੀ ਹੈ ਨਹੀਂ ਸੀ। ਉਹ ਕਹਿੰਦੇ ਬਾਬਾ ਮੇਰੇ ਅਤੇ ਹਰਸ਼ ਧੂਰੀ ਤੇ ਬਹੁਤ ਗੁੱਸੇ ਹੋਇਆ, ਸੁਖਬੀਰ ਬਾਦਲ ਤੇ ਵੀ ਔਖਾ ਹੋਇਆ। ਕਹਿੰਦੇ ਜਦੋਂ ਵਿਰੋਧ ਸ਼ੁਰੂ ਹੋਇਆ ਤਾਂ ਸੁਖਬੀਰ ਬਾਦਲ ਨੇ ਹਰਸ਼ ਧੂਰੀ ਨੂੰ ਕਿਹਾ ਕਿ ਬਾਬੇ ਨੂੰ ਅੰਮ੍ਰਿਤਸਰ ਆਉਣਾ ਪਵੇਗਾ ਤੇ ਮੈਂ ਚਾਰਟਰਡ ਪਲੇਨ ਭੇਜੂੰਗਾ, ਸਵੇਰੇ ਤਿੰਨ ਵਜੇ ਬਾਬਾ ਅੰਮ੍ਰਿਤਸਰ ਪਹੁੰਚ ਜਾਏਗਾ, ਸੁਰੱਖਿਆ ਦਾ ਇੰਤਜ਼ਾਮ ਮੈਂ ਕਰੂੰਗਾ। ਕਹਿੰਦੇ ਬਾਬੇ ਨੇ ਕਿਹਾ ਕਿ ਮੈਂ ਨਹੀਂ ਜਾ ਸਕਦਾ। ਪ੍ਰਦੀਪ ਕਲੇਰ ਨੇ ਦਾਅਵਾ ਕੀਤਾ ਕਿ ਫਿਰ ਸੁਖਬੀਰ ਨੇ ਹਰਸ਼ ਧੂਰੀ ਨੂੰ ਅਤੇ ਮੈਨੂੰ ਫੋਨ ਕੀਤਾ ਤੇ ਦਿੱਲੀ ਬੁਲਾ ਲਿਆ। ਦਿੱਲੀ ਬੁਲਾਇਆ ਅਤੇ ਕਿਹਾ ਮੁੜ ਤੋਂ ਹੁਣ ਹੋਰ ਚੀਜ਼ ਲਿਖੋ ਕਿ ਅਸੀਂ ਗੁਰੂ ਸਾਹਿਬ ਨੂੰ ਮੰਨਦੇ ਹਾਂ, ਗੁਰੂ ਸਾਹਿਬ ਦਾ ਸਤਿਕਾਰ ਵੀ ਕਰਦੇ ਹਾਂ, ਅਸੀਂ ਸਿੱਖਾਂ ਦੇ ਨਾਲ ਹਾਂ। ਉਸ ਸਮੇਂ ਦਿੱਲੀ ਵਾਲੇ ਘਰ ਦੇ ਵਿੱਚ ਕਹਿੰਦੇ ਬਲਵੰਤ ਸਿੰਘ ਰਾਮੂਵਾਲੀਆ ਵੀ ਮੌਜੂਦ ਸੀ। ਪ੍ਰਦੀਪ ਕਲੇਰ ਨੇ ਦਾਅਵਾ ਕੀਤਾ ਕਿ ਅਸੀਂ ਮੁੜ ਤੋਂ ਦੋ ਹਜ਼ਾਰ ਸਤਾਰਾਂ ਵਿੱਚ ਅਕਾਲੀ ਦਲ ਦੀ ਹਮਾਇਤ ਕੀਤੀ। ਚੋਣਾਂ ਤੋਂ ਠੀਕ ਪਹਿਲਾਂ ਸੁਖਬੀਰ ਬਾਦਲ ਲੁੱਕ ਕੇ ਜੈਪੁਰ ਸ਼ਹਿਰ ਤੋਂ ਬਾਅਦ ਬਾਬੇ ਦੇ ਡੇਰੇ ਦੇ ਵਿੱਚ ਉਹਨਾਂ ਨੂੰ ਮਿਲ ਕੇ ਗਿਆ। ਪਹਿਲਾਂ ਫਾਈਵ ਸਟਾਰ ਹੋਟਲ ਦੇ ਵਿੱਚ ਰੁਕਿਆ, ਫਿਰ ਡੇਰੇ ਦੀ ਗੱਡੀ ਵਿੱਚ ਰਾਹੀਂ ਉੱਥੇ ਪਹੁੰਚਿਆ ਤੇ ਚਾਰ ਫਰਵਰੀ ਦੋ ਹਜ਼ਾਰ ਸਤਾਰਾਂ ਨੂੰ VOTING ਸੀ। ਕਹਿੰਦੇ ਦੋ ਫਰਵਰੀ ਨੂੰ ਸੁਖਬੀਰ ਬਾਦਲ ਆਡੀ ਗੱਡੀ ਦੇ ਵਿੱਚ ਬਹਿ ਕੇ ਦਿੱਲੀ ਦੇ ਗ੍ਰੇਟਰ ਕੈਲਾਸ਼ ਦੇ ਵਿੱਚ ਰਾਤ ਨੌ ਵਜੇ ਆਇਆ। ਸੁਖਬੀਰ ਬਾਦਲ ਕਹਿੰਦੇ ਉਸ ਵੇਲੇ ਡਿਪਟੀ ਸੀਐਮ ਸੀ, ਸਾਰਾ ਰਿਕਾਰਡ ਚੈੱਕ ਕੀਤਾ ਜਾ ਸਕਦਾ ਹੈ। ਕਲੇਰ ਨੇ ਦਾਅਵਾ ਕੀਤਾ ਕਿ ਇਹਦੇ ਤੋਂ ਬਾਅਦ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਵਿੱਚ ਡੇਰੇ ਨੇ ਸੁਖਬੀਰ ਅਤੇ ਹਰਸਿਮਰਤ ਕੌਰ ਬਾਦਲ ਦੀ ਮੁੜ ਤੋਂ ਮਦਦ ਕੀਤੀ।
ਪ੍ਰਦੀਪ ਕਲੇਰ ਨੂੰ ਜਦੋਂ ਪੁੱਛਿਆ ਕਿ ਕੀ ਸਿੱਟ ਨੇ ਤੁਹਾਨੂੰ ਸਰਕਾਰੀ ਗਵਾਹ ਬਣਨ ਦੇ ਵਾਸਤੇ ਕੋਈ ਦਬਾਅ ਪਾਇਆ, ਤਾਂ ਉਹਨੇ ਕਿਹਾ ਕਿ ਮੇਰੇ ਤੇ ਇਸ ਤਰ੍ਹਾਂ ਦਾ ਕੋਈ ਦਬਾਅ ਨਹੀਂ ਹੈ। ਮੈਂ ਅੱਸੀ ਦੇ ਦਹਾਕੇ ਤੋਂ ਡੇਰੇ ਨਾਲ ਜੁੜਿਆ ਹੋਇਆ ਸੀ, ਮੇਰਾ ਤਾਂ ਇਹ ਸਮਝੋ ਕਿ ਹਿਪਨੋਟਾਈਜ਼ ਮੈਨੂੰ ਕੀਤਾ ਗਿਆ ਸੀ। ਹੁਣ ਮੇਰਾ ਮਨ ਭਰ ਗਿਆ ਅਤੇ ਮੈਂ ਸਭ ਕੁਝ ਸੱਚ ਕਹਿਣਾ ਚਾਹੁੰਦਾ ਹਾਂ। ਉਹ ਕਹਿੰਦਾ ਬਾਬੇ ਦੇ ਪੁੱਠੇ ਕੰਮਾਂ ਦੇ ਵਿੱਚ ਮੈਂ ਹੋਰ ਸਾਥ ਨਹੀਂ ਦੇ ਸਕਦਾ, ਮੈਂ ਪਰਮਾਤਮਾ ਨੂੰ ਮੂੰਹ ਦਿਖਾਉਣਾ ਹੈ। ਪ੍ਰਦੀਪ ਕਲੇਰ ਨੇ ਮੁਲਾਕਾਤ ਦੌਰਾਨ ਪੁਲਿਸ ਨੂੰ ਸਵਾਲਾਂ ਦੇ ਘੇਰੇ ਵਿੱਚ ਲਿਆ ਕੇ ਖੜਾ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਮੈਂ ਹੈਰਾਨ ਹਾਂ ਕਿ ਮੇਰਾ ਨਾਂ ਰਕੇਸ਼ ਦਿੜਬਾ, ਹਰਸ਼ ਧੂਰੀ ਤੇ ਗਗਨ ਬਰੇਟਾ ਵਾਂਗ ਫਰਾਰਾਂ ਦੀ ਲਿਸਟ ਵਿੱਚ ਪਾ ਦਿੱਤਾ। ਮੈਂ ਤਾਂ ਕਦੇ ਫਰਾਰ ਹੀ ਨਹੀਂ ਸੀ। ਕਈ ਵਾਰ ਹਵਾਈ ਜਹਾਜ਼ ਦੀ ਯਾਤਰਾ ਕੀਤੀ ਹੈ, ਦੇਸ਼ ਦੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਮੈਂ ਕੰਮ ਕਰਨ ਵਾਸਤੇ ਜਾਂਦਾ ਸੀ, ਮੈਨੂੰ ਤਾਂ ਕਦੇ ਪੁਲਿਸ ਨੇ ਪੇਸ਼ੀ ਦਾ ਨੋਟਿਸ ਵੀ ਨਹੀਂ ਭੇਜਿਆ। ਜਦੋਂ ਇਸੇ ਸਾਲ ਕਹਿੰਦੇ ਪੁਲਿਸ ਗੁਰੂਗ੍ਰਾਮ ਮੈਨੂੰ ਮਿਲਣ ਪਹੁੰਚੀ ਤਾਂ ਮੈਂ ਇੱਕਦਮ ਉਹਨਾਂ ਦੇ ਨਾਲ ਜਾਣ ਨੂੰ ਤਿਆਰ ਹੋ ਗਿਆ ਅਤੇ ਸਿੱਟ ਨੂੰ ਕਿਹਾ ਕਿ ਤੁਸੀਂ ਮੈਨੂੰ ਖੁੱਲ੍ਹ ਕੇ ਪੁੱਛ ਸਕਦੇ ਹੋ ਜੋ ਪੁੱਛਣਾ ਹੈ, ਮੈਂ ਸਾਰੀਆਂ ਗੱਲਾਂ ਖੋਲ੍ਹ ਕੇ ਦੱਸਾਂਗਾ। ਪ੍ਰਦੀਪ ਕਲੇਰ ਦੀਆਂ ਗੱਲਾਂ ਤੇ ਜੇਕਰ ਯਕੀਨ ਕਰੀਏ ਤਾਂ ਪੁਲਿਸ ਨੇ ਗਵਾਹਾਂ ਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ, ਭਾਵ ਕੇਸ ਨੂੰ ਲੈ ਕੇ ਪੁਲਿਸ ਤੇ ਵੀ ਦਬਾਅ ਸੀ। ਪ੍ਰਦੀਪ ਕਲੇਰ ਨੇ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੂੰ ਦਿੱਤੇ ਇੱਕ ਸੌ ਚੌਂਹਠ ਅਧੀਨ ਜਿਹੜੇ ਬਿਆਨ ਨੇ ਉਹਨਾਂ ਦੌਰਾਨ ਦੱਸਿਆ ਸੀ ਕਿ ਜਦੋਂ ਇੱਕ ਸਿੱਖ ਪ੍ਰਚਾਰਕ ਭਾਈ ਹਰਜਿੰਦਰ ਸਿੰਘ ਮਾਝੀ ਦਾ ਪ੍ਰਚਾਰ ਸੀ, ਉਹਦੇ ਤੋਂ ਬਾਅਦ ਡੇਰੇ ਦੇ ਲੋਕਟ ਪਾਏ ਹੋਏ ਲੋਕਾਂ ਨੇ ਵਗਾਹ ਮਾਰੇ ਸੀ, ਤਾਂ ਉਸ ਸਮੇਂ ਮੈਂ ਦਿੱਲੀ ਵਿੱਚ ਗੁਰਮੀਤ ਰਾਮ ਰਹੀਮ ਨੂੰ ਮਿਲਣ ਵਾਸਤੇ ਪਹੁੰਚਿਆ ਸੀ। ਤਾਂ ਕਿਸੇ ਨੇ ਗੁਰਮੀਤ ਰਾਮ ਰਹੀਮ ਨੂੰ ਇਸ ਦੀ ਜਾਣਕਾਰੀ ਦਿੱਤੀ। ਹਨੀਪ੍ਰੀਤ ਨੇ ਵੀ ਕਹਿੰਦੇ ਸਿੱਖਾਂ ਦੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਦੇ ਨਿਰਦੇਸ਼ ਦਿੱਤੇ ਅਤੇ ਪੰਜਾਬ ਦੇ ਸਿਆਸੀ ਵਿੰਗ ਦੇ ਮੁਖੀ ਮਹਿੰਦਰਪਾਲ ਬਿੱਟੂ ਨੂੰ ਉਹ ਦਿੱਤੇ ਗਏ ਸੀ ਅਤੇ ਉਹਦੇ ਤੋਂ ਬਾਅਦ ਉਹ ਬੇਅਦਬੀ ਹੋਈ। ਪਰ ਮੁਆਫੀਨਾਮੇ ਨੂੰ ਲੈ ਕੇ ਪ੍ਰਦੀਪ ਕਲੇਰ ਨੇ ਸੁਖਬੀਰ ਬਾਦਲ ਦੀ ਭੂਮਿਕਾ ਨੂੰ ਲੈ ਕੇ ਹੁਣ ਤੱਕ ਜਿਹੜਾ ਖੁਲਾਸਾ ਕੀਤਾ ਹੈ ਉਹ ਅੱਜ ਤੱਕ ਦਾ ਸਭ ਤੋਂ ਵੱਡਾ ਤੇ ਹੈਰਾਨ ਕਰਨ ਵਾਲਾ ਖੁਲਾਸਾ ਹੈ। ਉਹ ਸ਼੍ਰੀ ਅਕਾਲ ਤਖਤ ਤੇ ਮੁਆਫੀ ਨੂੰ ਲੈ ਕੇ ਉਹਨਾਂ ਦੀਆਂ ਮੁਸ਼ਕਲਾਂ ਜ਼ਰੂਰ ਵਧਾਏਗਾ, ਕਿਉਂਕਿ ਹੁਣ ਉਹਨਾਂ ਨੂੰ ਕੀ ਸਜ਼ਾ ਲਾਈ ਜਾਂਦੀ ਹੈ, ਕੀ ਸੇਵਾ ਲਾਈ ਜਾਂਦੀ ਹੈ, ਕੀ ਤਨਖਾਹ ਲਾਈ ਜਾਂਦੀ ਹੈ, ਕਿ ਪੰਥ ਚੋਂ ਛੇਕਿਆ ਜਾਂਦਾ ਹੈ। ਉਦੋਂ ਪਹਿਲਾਂ ਆਹ ਬਿਆਨ ਸਾਹਮਣੇ ਆ ਗਏ ਨੇ। ਲੱਗਦਾ ਹੈ ਕਿ ਜਿਹੜੇ ਮਲਮੀ ਜ਼ੁਬਾਨ ਨਾਲ ਕਹਿੰਦੇ ਸੀ, ਹੁਣ ਪ੍ਰਦੀਪ ਕਲੇਰ ਨੇ ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਮੋਹਰ ਲਾ ਦਿੱਤੀ ਹੈ। ਹੁਣ ਗੱਲ ਕਰਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਵਿੱਚ ਰਹੇਗਾ ਜਾਂ ਮਿਲੇਗੀ ਜ਼ਮਾਨਤ। ਸ਼੍ਰੀ ਖਡੂਰ ਸਾਹਿਬ ਤੋਂ ਸੰਸਦ ਨੇ ਅੰਮ੍ਰਿਤਪਾਲ ਸਿੰਘ। ਅੰਮ੍ਰਿਤਪਾਲ ਸਿੰਘ ਇਸ ਵਕਤ ਐਨ ਐਸ ਏ ਤਹਿਤ ਨਜ਼ਰਬੰਦ ਹੈ ਅਤੇ ਨਜ਼ਰਬੰਦੀ ਦੀ ਮਿਆਦ ਵਧਣ ਦੇ ਕਾਰਨ ਉਸਨੇ ਸਰਕਾਰ ਦੇ ਫੈਸਲੇ ਨੂੰ ਚੁਣੌਤੀ ਦਿੱਤੀ ਹੋਈ ਹੈ ਅਤੇ ਉਹਨਾਂ ਨੇ ਆਪਣੀ ਰਿਹਾਈ ਦੀ ਮੰਗ ਕੀਤੀ ਹੈ ਤੇ ਇਹਨੂੰ ਗੈਰ ਕਾਨੂੰਨੀ ਦੱਸਿਆ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਨੇ ਅੰਮ੍ਰਿਤਪਾਲ ਦੀ ਪਟੀਸ਼ਨ ਤੇ ਗਲਤੀਆਂ ਉੱਤੇ ਸਵਾਲ ਖੜ੍ਹੇ ਕਰ ਦਿੱਤੇ। ਇਹਦੇ ਤੋਂ ਬਾਅਦ ਹਾਈ ਕੋਰਟ ਨੇ ਅੰਮ੍ਰਿਤਪਾਲ ਦੇ ਵਕੀਲ ਨੂੰ ਗਲਤੀਆਂ ਸੁਧਾਰਨ ਦੇ ਹੁਕਮ ਦਿੱਤੇ ਨੇ ਅਤੇ ਮਾਮਲੇ ਦੀ ਸੁਣਵਾਈ ਤਿੰਨ ਦਿਨਾਂ ਦੇ ਵਾਸਤੇ ਟਾਲ ਦਿੱਤੀ, ਭਾਵ ਇਕੱਤੀ ਜੁਲਾਈ ਨੂੰ ਹੁਣ ਅਗਲੀ ਸੁਣਵਾਈ ਹੋਏਗੀ। ਇਹਦੇ ਨਾਲ ਹੀ ਅੰਮ੍ਰਿਤਪਾਲ ਸਿੰਘ ਦੀ ਸੰਸਦੀ ਵੀ ਚੁਣੌਤੀ ਦੇ ਦਿੱਤੀ ਗਈ ਹੈ।
ਖਡੂਰ ਸਾਹਿਬ ਤੋਂ ਇੱਕ ਹੋਰ ਆਜ਼ਾਦ ਉਮੀਦਵਾਰ ਸਨ ਵਿਕਰਮਜੀਤ ਸਿੰਘ। ਇਸ ਸੰਬੰਧੀ ਉਹਨਾਂ ਨੇ ਵੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਬੀਤੇ ਦਿਨੀ ਦਾਇਰ ਕਰ ਦਿੱਤੀ ਸੀ। ਪਟੀਸ਼ਨ ਦੇ ਵਿੱਚ ਕੁਝ ਗੱਲਾਂ ਦਾ ਜ਼ਿਕਰ ਹੈ ਜਿਹੜੀਆਂ ਪੰਜ ਨੇ। ਦਲੀਲ ਇਹ ਦਿੱਤੀ ਗਈ ਹੈ ਕਿ ਅੰਮ੍ਰਿਤਪਾਲ ਸਿੰਘ ਨੇ ਆਪਣੇ ਨਾਮਜ਼ਦਗੀ ਪੱਤਰਾਂ ਵਿੱਚ ਕਈ ਜਾਣਕਾਰੀਆਂ ਲੁਕੋਈਆਂ। ਪਟੀਸ਼ਨ ਦੇ ਵਿੱਚ ਕਿਹਾ ਗਿਆ ਕਿ ਨਾਮਜ਼ਦਗੀ ਫਾਰਮ ਅਧੂਰਾ ਹੈ, ਫੰਡ ਕਿੱਥੋਂ ਆਏ ਨੇ, ਡੋਨੇਸ਼ਨ ਕਿੱਥੋਂ ਆਈ ਹੈ, ਖਰਚੇ ਕਿੱਥੇ ਕੀਤੇ ਗਏ, ਇਹ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਵੋਟਾਂ ਮੰਗਣ ਲਈ ਧਾਰਮਿਕ ਸਥਾਨਾਂ ਦੀ ਖੁੱਲ੍ਹ ਕੇ ਵਰਤੋਂ ਕੀਤੀ ਗਈ। ਬਿਨਾਂ ਪ੍ਰਵਾਨਗੀ ਤੋਂ ਚੋਣ ਪ੍ਰਚਾਰ ਦੀ ਸਮੱਗਰੀ ਛਾਪੀ ਗਈ ਅਤੇ ਵੰਡੀ ਗਈ। ਚੋਣ ਕਮਿਸ਼ਨ ਦੀ ਆਗਿਆ ਤੋਂ ਬਗੈਰ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਗਿਆ। ਇਸ ਮਾਮਲੇ ਦੀ ਸੁਣਵਾਈ ਪੰਜ ਅਗਸਤ ਨੂੰ ਹੋਣੀ ਹੈ। ਤੇ ਹੁਣ ਗੱਲ ਕਰਦੇ ਹਾਂ ਹਰਿਆਣਾ ਦੇ ਸਾਬਕਾ ਖੇਡ ਮੰਤਰੀ ਸੰਦੀਪ ਸਿੰਘ ਦੀ। ਸੰਦੀਪ ਸਿੰਘ ਦੇ ਖਿਲਾਫ ਮਹਿਲਾ ਕੋਚ ਦੇ ਸਰੀਰਕ ਸ਼ੋਸ਼ਣ ਦੇ ਮਾਮਲੇ ਵਿੱਚ ਪੰਜ ਧਾਰਾਵਾਂ ਦੇ ਤਹਿਤ ਦੋਸ਼ ਆਇਦ ਕਰ ਦਿੱਤੇ ਗਏ ਨੇ। ਸੰਦੀਪ ਸਿੰਘ ਦੇ ਵਿਰੁੱਧ ਧਾਰਾ ਤਿੰਨ ਸੌ ਚੁਰੰਜਾ, ਤਿੰਨ ਸੌ ਚੁਰੰਜਾ ਏ, ਤਿੰਨ ਸੌ ਚੁਰੰਜਾ ਬੀ, ਪੰਜ ਸੌ ਛੇ ਅਤੇ ਪੰਜ ਸੌ ਨੌਂ ਦੇ ਤਹਿਤ ਦੋਸ਼ ਆਇਦ ਹੋਏ ਨੇ। ਮਾਮਲੇ ਦੀ ਅਗਲੀ ਸੁਣਵਾਈ ਸਤਾਰਾਂ ਅਗਸਤ ਨੂੰ ਨਿਰਧਾਰਤ ਕੀਤੀ ਗਈ ਹੈ। ਸੁਣਵਾਈ ਦੇ ਦੌਰਾਨ ਅਦਾਲਤ ਨੇ ਸਾਬਕਾ ਖੇਡ ਮੰਤਰੀ ਸੰਦੀਪ ਸਿੰਘ ਦੀ ਪੀੜਤਾ ਨਾਲ ਬਲਾਤਕਾਰ ਦੀ ਕੋਸ਼ਿਸ਼ ਦੇ ਮੱਦੇਨਜ਼ਰ ਦੋਸ਼ ਹਟਾਉਣ ਅਤੇ ਧਾਰਾ ਜੋੜਨ ਦੀ ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ। ਜੂਨੀਅਰ ਕੋਚ ਸਰੀਰਕ ਸ਼ੋਸ਼ਣ ਮਾਮਲੇ ਵਿੱਚ ਹਰਿਆਣਾ ਦੇ ਸਾਬਕਾ ਖੇਡ ਮੰਤਰੀ ਸੰਦੀਪ ਸਿੰਘ ਦੇ ਖਿਲਾਫ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਵਿੱਚ ਦੋਸ਼ ਆਇਦ ਕੀਤੇ ਗਏ ਹੈ। ਹੁਣ ਸੰਦੀਪ ਸਿੰਘ ਦੇ ਖਿਲਾਫ ਕੇਸ ਦਰਜ ਕੀਤਾ ਜਾਏਗਾ ਅਤੇ ਅਗਲੀ ਸੁਣਵਾਈ ਦੇ ਦੌਰਾਨ ਗਵਾਹਾਂ ਦੇ ਬਿਆਨ ਦਰਜ ਕੀਤੇ ਜਾਣਗੇ। ਜੂਨੀਅਰ ਕੋਚ ਸਰੀਰਕ ਸ਼ੋਸ਼ਣ ਮਾਮਲੇ ਵਿੱਚ ਸ਼ਾਮਲ ਹਰਿਆਣਾ ਦੇ ਸਾਬਕਾ ਖੇਡ ਮੰਤਰੀ ਸੰਦੀਪ ਸਿੰਘ ਦੇ ਖਿਲਾਫ ਜ਼ਿਲ੍ਹਾ ਚੰਡੀਗੜ੍ਹ ਅਦਾਲਤ ਵਿੱਚ ਕੇਸ ਵੀ ਚੱਲ ਰਿਹਾ ਹੈ। ਮੁਲਜ਼ਮ ਸਾਬਕਾ ਮੰਤਰੀ ਸੰਦੀਪ ਸਿੰਘ ਦੇ ਖਿਲਾਫ ਅਦਾਲਤ ਦੇ ਵਿੱਚ ਇਹ ਦੋਸ਼ ਆਇਦ ਕੀਤੇ ਗਏ ਹੈ। ਸੰਦੀਪ ਸਿੰਘ ਦੇ ਵਿਰੁੱਧ ਦੋਸ਼ ਆਇਦ ਕਰਨ ਦੀ ਪ੍ਰਕਿਰਿਆ ਨੂੰ ਦੱਸਣਾ ਬਣਦਾ ਹੈ ਕਿ ਡੇਢ ਸਾਲ ਤੋਂ ਵੱਧ ਦਾ ਸਮਾਂ ਲੱਗ ਗਿਆ ਹੈ। ਹੁਣ ਇਸ ਮਾਮਲੇ ਵਿੱਚ ਸੰਦੀਪ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਹੋਏਗਾ। ਜੂਨੀਅਰ ਮਹਿਲਾ ਕੋਚ ਨੇ ਦੱਸਣਾ ਬਣਦਾ ਕਿ ਛੱਬੀ ਦਸੰਬਰ ਵੀਹ ਸੌ ਬਾਈ ਨੂੰ ਹਰਿਆਣਾ ਦੇ ਮੰਤਰੀ ਸੰਦੀਪ ਸਿੰਘ ਤੇ ਸਰੀਰਕ ਸ਼ੋਸ਼ਣ ਅਤੇ ਕੁਝ ਹੋਰ ਦੋਸ਼ ਲਗਾਉਂਦੇ ਹੋਏ ਚੰਡੀਗੜ੍ਹ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ। ਜਾਂਚ ਤੋਂ ਬਾਅਦ ਪੁਲਿਸ ਨੇ ਇਕੱਤੀ ਦਸੰਬਰ ਦੀ ਰਾਤ ਗਿਆਰਾਂ ਵਜੇ ਸੈਕਟਰ ਛੱਬੀ ਥਾਣੇ 'ਚ ਸੰਦੀਪ ਸਿੰਘ ਦੇ ਖਿਲਾਫ ਧਾਰਾ ਤਿੰਨ ਸੌ ਬਿਆਲੀ, ਤਿੰਨ ਸੌ ਚੁਰੰਜਾ, ਤਿੰਨ ਸੌ ਚੁਰੰਜਾ ਏ, ਤਿੰਨ ਸੌ ਚੁਰੰਜਾ ਬੀ ਅਤੇ ਪੰਜ ਸੌ ਛੇ ਦੇ ਤਹਿਤ ਕੇਸ ਦਰਜ ਕੀਤਾ ਸੀ। ਇਹਦੇ ਤੋਂ ਬਾਅਦ ਡੀਐਸਪੀ ਪੂਰਬੀ ਪਲਕ ਗੋਇਲ ਦੀ ਨਿਗਰਾਨੀ ਹੇਠ ਮਾਮਲੇ ਦੀ ਜਾਂਚ ਵਾਸਤੇ ਇੱਕ ਸਿੱਟ ਬਣਾ ਦਿੱਤੀ ਗਈ ਸੀ। ਸਿੱਟ ਦੀ ਜਾਂਚ ਤੋਂ ਬਾਅਦ ਪੁਲਿਸ ਨੇ ਸੰਦੀਪ ਸਿੰਘ ਦੇ ਖਿਲਾਫ ਆਈਪੀਸੀ ਦੀ ਧਾਰਾ ਪੰਜ ਸੌ ਨੌਂ ਵੀ ਜੋੜ ਦਿੱਤੀ। ਛੱਬੀ ਦਸੰਬਰ ਵੀਹ ਸੌ ਬਾਈ ਨੂੰ ਸਾਬਕਾ ਖੇਡ ਮੰਤਰੀ ਸੰਦੀਪ ਸਿੰਘ ਤੇ ਜਿਨਸੀ ਸ਼ੋਸ਼ਣ ਦੇ ਦੋਸ਼ ਲੱਗੇ ਸੀ। ਸਾਬਕਾ ਮੰਤਰੀ ਤੇ ਖੇਡ ਵਿਭਾਗ ਦੇ ਵਿੱਚ ਕੰਮ ਕਰ ਰਹੀ ਇੱਕ ਜੂਨੀਅਰ ਮਹਿਲਾ ਕੋਚ ਨੇ ਦੋਸ਼ ਲਗਾ ਦਿੱਤੇ ਸੀ ਅਤੇ ਇਕੱਤੀ ਦਸੰਬਰ ਵੀਹ ਸੌ ਬਾਈ ਨੂੰ ਫਿਰ ਸੈਕਟਰ ਛੱਬੀ ਦੀ ਥਾਣਾ ਪੁਲਿਸ ਨੇ ਪੀੜਤਾ ਦੀ ਸ਼ਿਕਾਇਤ ਤੇ ਇਹ ਮੁਕੱਦਮਾ ਦਰਜ ਕੀਤਾ ਸੀ ਤੇ ਜਿੱਥੇ ਹੁਣ ਦੋਸ਼ ਆਇਦ ਕਰ ਦਿੱਤੇ ਗਏ ਨੇ। ਹੁਣ ਗੱਲ ਕਰਦੇ ਹਾਂ ਸੀਬੀਆਈ ਦੇ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਦੇ ਖਿਲਾਫ ਅੰਤਮ ਚਾਰਜ ਸ਼ੀਟ ਦਾਖਲ ਕਰ ਦਿੱਤੀ ਗਈ ਹੈ। ਸੀਬੀਆਈ ਨੇ ਕਥਿਤ ਆਬਕਾਰੀ ਨੀਤੀ ਘਪਲੇ 'ਚ ਮਾਮਲੇ ਦੇ ਵਿੱਚ ਜਾਂਚ ਪੂਰੀ ਕਰਦਿਆਂ ਸੋਮਵਾਰ ਦੇ ਦਿਨ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਹੋਰਨਾਂ ਦੇ ਖਿਲਾਫ ਆਪਣੀ ਅੰਤਮ ਚਾਰਜ ਸ਼ੀਟ ਦਾਖਲ ਕੀਤੀ ਹੈ। ਅਧਿਕਾਰੀਆਂ ਵੱਲੋਂ ਦਿੱਤੀ ਜਾਣਕਾਰੀ ਦੇ ਅਨੁਸਾਰ ਸੀਬੀਆਈ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਪਹਿਲਾਂ ਇੱਕ ਮੁੱਖ ਚਾਰਜ ਸ਼ੀਟ ਅਤੇ ਫਿਰ ਚਾਰ ਹੋਰ ਸਪਲੀਮੈਂਟਰੀ ਚਾਰਜ ਸ਼ੀਟ ਦਾਇਰ ਕਰ ਦਿੱਤੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਤੇਲੰਗਾਨਾ ਦੇ ਵਿਧਾਨਕਾਰ ਕੌਂਸਲਰ ਕੇ ਕਵਿਤਾ ਅਤੇ ਹੋਰਨਾਂ ਨੂੰ ਵੀ ਦੋਸ਼ੀ ਬਣਾਇਆ ਗਿਆ ਹੈ। ਸੀਬੀਆਈ ਕੇ ਕਵਿਤਾ ਦੇ ਖਿਲਾਫ ਆਪਣੀ ਚਾਰਜ ਸ਼ੀਟ ਵਿੱਚ ਕਹਿ ਰਹੀ ਹੈ ਕਿ ਉਹ ਸ਼ਰਾਬ ਕਾਰੋਬਾਰੀ ਮੰਗੁੰਟਾ ਸ਼੍ਰੀ ਨਿਵਾਸਲੂ ਰੈਡੀ ਤੇਲਗੂ ਦੇਸ਼ਮ ਪਾਰਟੀ ਦੇ ਆਗੂ ਨੇ ਤੇ ਸੰਸਦ ਮੈਂਬਰ ਨੇ। ਉਹਨਾਂ ਨੇ ਸੋਲਾਂ ਮਾਰਚ ਵੀਹ ਸੌ ਇੱਕੀ ਨੂੰ ਦਿੱਲੀ ਦੇ ਸਕੱਤਰੇਤ ਵਿੱਚ ਕੇਜਰੀਵਾਲ ਦੇ ਦਫ਼ਤਰ ਵਿੱਚ ਉਹਨਾਂ ਨਾਲ ਮੁਲਾਕਾਤ ਕੀਤੀ ਅਤੇ ਉਹਨੂੰ ਆਬਕਾਰੀ ਨੀਤੀ ਵੀਹ ਸੌ ਇੱਕੀ ਬਾਈ ਦੇ ਵਿੱਚ ਬਦਲਾਅ ਕਰਨ ਲਈ ਕਿਹਾ ਸੀ, ਤਾਂ ਜੋ ਰਾਸ਼ਟਰੀ ਰਾਜਧਾਨੀ ਦਿੱਲੀ ਦੇ ਵਿੱਚ ਉਸ ਤੇ ਸ਼ਰਾਬ ਦੇ ਕਾਰੋਬਾਰ ਨੂੰ ਮਦਦ ਮਿਲ ਸਕੇ। ਸੀਬੀਆਈ ਨੇ ਦੋਸ਼ ਲਾਇਆ ਸੀ ਕਿ ਕੇਜਰੀਵਾਲ ਨੇ ਰੈਡੀ ਨੂੰ ਸਮਰਥਨ ਦਾ ਭਰੋਸਾ ਦਿੱਤਾ ਸੀ ਅਤੇ ਉਸ ਨੂੰ ਮੁਲਜ਼ਮ ਕੇ ਕਵਿਤਾ ਦੇ ਨਾਲ ਸੰਪਰਕ ਕਰਨ ਵਾਸਤੇ ਕਿਹਾ ਸੀ, ਕਿਉਂਕਿ ਉਹ ਦਿੱਲੀ ਦੀ ਆਬਕਾਰੀ ਨੀਤੀ ਤੇ ਆਪਣੀ ਟੀਮ ਨਾਲ ਮਿਲ ਕੇ ਕੰਮ ਕਰ ਰਹੀ ਸੀ। ਉਹਨਾਂ ਦੋਸ਼ ਲਾਇਆ ਸੀ ਕਿ ਬਦਲੇ 'ਚ ਕੇਜਰੀਵਾਲ ਨੇ ਰੈਡੀ ਨੂੰ ਉਹਨਾਂ ਦੀ ਪਾਰਟੀ ਨੂੰ ਫੰਡ ਮੁਹੱਈਆ ਕਰਵਾਉਣ ਲਈ ਆਖਿਆ ਸੀ। ਸੀਬੀਆਈ ਨੇ ਇਹ ਵੀ ਦੋਸ਼ ਲਾਇਆ ਕਿ ਦੱਖਣੀ ਭਾਰਤ ਵਿੱਚ ਸ਼ਰਾਬ ਦੇ ਕਾਰੋਬਾਰੀ ਨਾਲ ਜੁੜੇ ਕੁਝ ਲੋਕਾਂ ਨੇ ਸ਼ਹਿ ਦੋਸ਼ੀ ਵਿਜੇ ਨਾਇਰ, ਅਭਿਸ਼ੇਕ ਬੋਇਨਪੱਲੀ ਅਤੇ ਦਿਨੇਸ਼ ਅਰੋੜਾ ਦੇ ਰਾਹੀਂ ਦਿੱਲੀ ਵਿੱਚ ਸੱਤਾਧਾਰੀ ਭਾਵ ਆਪ ਦੇ ਕੁਝ ਆਗੂਆਂ ਨਾਲ ਮਿਲ ਕੇ ਵੀਹ ਸੌ ਇੱਕੀ ਵੀਹ ਸੌ ਬਾਈ ਦੀ ਆਬਕਾਰੀ ਨੀਤੀ ਵਿੱਚ ਬਦਲਾਅ ਕਰਨ ਦੀ ਸਾਜ਼ਿਸ਼ ਘੜੀ ਸੀ। ਸਰਕਾਰੀ ਕਰਮਚਾਰੀਆਂ ਨੂੰ ਲਗਭਗ ਨੱਬੇ ਤੋਂ ਸੌ ਕਰੋੜ ਰੁਪਏ ਦੀ ਰਿਸ਼ਵਤ ਦਿੱਤੀ ਗਈ। ਸੀਬੀਆਈ ਨੇ ਦੋਸ਼ ਲਾਇਆ ਕਿ ਇਹ ਕਿੱਕਬੈਕ ਬਾਅਦ ਵਿੱਚ ਉਹਨਾਂ ਦੇ ਮੁਨਾਫੇ ਦੇ ਮਾਰਜਨ ਵਿੱਚੋਂ ਐਲ ਵਨ ਲਾਇਸੈਂਸ ਰੱਖਣ ਵਾਲੇ ਥੋਕ ਵਿਕਰੇਤਾਵਾਂ ਨੂੰ ਵਾਪਸ ਕਰ ਦਿੱਤੀ ਗਈ। ਸੀਬੀਆਈ ਨੇ ਇਹ ਵੀ ਦੋਸ਼ ਲਾਇਆ ਸੀ ਕਿ ਇਸ ਨੀਤੀ ਦੇ ਤਿੰਨ ਹਿੱਸੇਦਾਰ ਸ਼ਰਾਬ ਨਿਰਮਾਤਾ, ਥੋਕ ਵਿਕਰੇਤਾ ਅਤੇ ਪਰਚੂਨ ਵਿਕਰੇਤਾ ਨੇ ਵਿਵਸਥਾਵਾਂ ਦੀ ਉਲੰਘਣਾ ਕੀਤੀ ਅਤੇ ਨੀਤੀ ਦੀ ਭਾਵਨਾ ਦੇ ਵਿਰੁੱਧ ਇੱਕ ਕਾਰਟਲ ਬਣਾਇਆ ਅਤੇ ਕਿਹਾ ਕਿ ਸਾਰੇ ਸਾਜ਼ਿਸ਼ਕਰਤਾਵਾਂ ਨੇ ਇਸ ਅਪਰਾਧਿਕ ਸਾਜ਼ਿਸ਼ ਤੇ ਗੈਰ ਕਾਨੂੰਨੀ ਉਦੇਸ਼ਾਂ ਨੂੰ ਪ੍ਰਾਪਤ ਕਰਨ ਲਈ ਕਥਿਤ ਤੌਰ ਤੇ ਸਰਗਰਮ ਭੂਮਿਕਾ ਨਿਭਾਈ। ਸੀਬੀਆਈ ਨੇ ਦੋਸ਼ ਲਾਇਆ ਸੀ ਕਿ ਇਹਦੇ ਨਾਲ ਸਰਕਾਰੀ ਖਜ਼ਾਨੇ ਨੂੰ ਭਾਰੀ ਨੁਕਸਾਨ ਹੋਇਆ ਅਤੇ ਸਾਜ਼ਿਸ਼ ਵਿੱਚ ਸ਼ਾਮਲ ਸਰਕਾਰੀ ਮੁਲਾਜ਼ਮਾਂ ਤੇ ਹੋਰ ਮੁਲਜ਼ਮਾਂ ਨੂੰ ਬੇਲੋੜਾ ਵਿੱਤੀ ਲਾਭ ਵੀ ਪਹੁੰਚਾਇਆ ਗਿਆ। ਹੁਣ ਵੇਖਦੇ ਹਾਂ ਕਿ ਇਸ ਕੇਸ ਦਾ ਅੱਗੇ ਚੱਲ ਕੇ ਕੀ ਬਣਦਾ ਹੈ। ਹੁਣ ਗੱਲ ਕਰਦੇ ਹਾਂ ਪਰਿਵਾਰਵਾਦ ਦੀ, ਕੁਨਬਾ ਪ੍ਰਸਤੀ ਦੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦੀਨਾ ਨਗਰ ਦੇ ਲੋਕਾਂ ਨੂੰ, ਉਹਨਾਂ ਨਿਵਾਸੀਆਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਗਿਆ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਦੀਨਾ ਨਗਰ ਦੇ ਵਿੱਚ ਰੇਲਵੇ ਓਵਰਬ੍ਰਿਜ ਦਾ ਉਦਘਾਟਨ ਕਰਦਿਆਂ ਕਿਹਾ ਕਿ ਇਹਦੇ ਨਾਲ ਸਰਹੱਦੀ ਪਿੰਡਾਂ ਨੂੰ ਵੱਡਾ ਲਾਭ ਮਿਲੇਗਾ। ਉਹਨਾਂ ਦੱਸਿਆ ਕਿ ਇਕਵੰਜਾ ਕਰੋੜ ਤੇ ਚੁਹੱਤਰ ਲੱਖ ਦੀ ਲਾਗਤ ਨਾਲ ਇਹਨੂੰ ਤਿਆਰ ਕੀਤਾ ਜਾ ਰਿਹਾ ਹੈ। ਇਹਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਦੀਨਾ ਨਗਰ ਨੂੰ ਇੱਕ ਟੂਰਿਸਟ ਸਥਾਨ ਬਣਾਇਆ ਜਾਏਗਾ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਇਹ ਰਾਜਧਾਨੀ ਵੀ ਰਹੀ ਹੈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਕਹਿੰਦੇ ਉਹਨਾਂ ਦੀ ਕੀ ਗੱਲ ਕਰਨੀ ਹੈ, ਉਹਨਾਂ ਤੇ ਫਿਰ ਉਹਨਾਂ ਨੇ ਨਿਸ਼ਾਨੇ ਬੰਨੇ ਕਿ ਉਹਨਾਂ ਨੇ ਮੁੱਖ ਮੰਤਰੀ ਬਣਨ ਲਈ ਕੱਪੜੇ ਵੀ ਤਿਆਰ ਕਰਵਾ ਲਏ ਸੀ, ਪਰ ਉਹਨਾਂ ਦਾ ਸਹੁੰ ਚੁੱਕ ਸਮਾਗਮ ਨਹੀਂ ਹੋ ਸਕਿਆ। ਉਹਨਾਂ ਕਿਹਾ ਕਿ ਕਾਦੀਆਂ ਵਿੱਚ ਦੋ ਭਰਾਵਾਂ ਦਾ ਇੱਕ ਘਰ, ਜਿਸ ਦੇ ਵਿੱਚ ਦੋਵਾਂ ਦੇ ਵਿੱਚੋਂ ਕੋਈ ਦਸ ਬਾਰਾਂ ਪੌੜੀਆਂ ਜੇਕਰ ਇੱਧਰ ਉੱਧਰ ਚਲਾ ਜਾਂਦਾ ਤਾਂ ਦੋਵਾਂ ਦੀ ਪਾਰਟੀ ਬਦਲ ਜਾਂਦੀ ਹੈ। ਇਹਨਾਂ ਦੋਵਾਂ ਭਰਾਵਾਂ ਨੇ ਸਿਆਸੀ ਫਾਇਦੇ ਲਈ ਦੋਵਾਂ ਪਾਰਟੀਆਂ ਵਿੱਚ ਸੰਬੰਧ ਰੱਖੇ ਹੋਏ ਨੇ। ਇਹਦੇ ਨਾਲ ਹੀ ਉਹਨਾਂ ਪ੍ਰਤਾਪ ਬਾਜਵਾ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਜੋ ਸਤਾਰਾਂ ਟੋਲ ਪਲਾਜ਼ੇ ਬੰਦ ਕਰਵਾਏ ਗਏ ਹੈ, ਉਹਨਾਂ ਵਿੱਚੋਂ ਚੌਦਾਂ ਟੋਲ ਪਲਾਜ਼ੇ ਪ੍ਰਤਾਪ ਸਿੰਘ ਬਾਜਵਾ ਨੇ ਆਪਣੇ ਮੰਤਰੀ ਰਹਿੰਦਿਆਂ ਬਣਵਾਏ ਸੀ। ਮੁੱਖ ਮੰਤਰੀ ਨੇ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਤੇ ਵੀ ਤਿੱਖੇ ਨਿਸ਼ਾਨੇ ਬੰਨੇ ਅਤੇ ਕਿਹਾ ਕਿ ਜੇਕਰ ਦਰਖਤਾਂ ਅਤੇ ਨਹਿਰਾਂ ਦੀਆਂ ਵੋਟਾਂ ਵੀ ਬਣ ਜਾਣ ਤਾਂ ਪ੍ਰੇਮ ਸਿੰਘ ਚੰਦੂਮਾਜਰਾ, ਸੁਖਬੀਰ ਬਾਦਲ ਅਤੇ ਡਾਕਟਰ ਦਲਜੀਤ ਚੀਮਾ ਦਰਖਤਾਂ ਨੂੰ ਵੀ ਜੱਫੀਆਂ ਪਾ ਲੈਣਗੇ। ਪ੍ਰਤਾਪ ਬਾਜਵਾ ਵਰਗੇ ਲੀਡਰਾਂ ਨੇ ਤਾਂ ਕਹਿੰਦੇ ਕਿੱਕਰਾਂ ਨਾਲ ਜੱਫੀਆਂ ਪਾ ਲੈਣੀਆਂ ਤੇ ਕਹਿਣਗੇ ਕਿ ਸਾਡੀ ਇਸ ਕਿੱਕਰ ਨਾਲ ਬਹੁਤ ਪੁਰਾਣੀ ਸਕੀਰੀ ਹੈ, ਬਹੁਤ ਪੁਰਾਣੇ ਸਬੰਧ ਨੇ। ਜੇਕਰ ਨਹਿਰਾਂ ਦੀਆਂ ਵੋਟਾਂ ਬਣ ਜਾਣ ਤਾਂ ਕਹਿੰਦੇ ਚੰਦੂ ਮਾਜਰਾ ਨਹਿਰਾਂ 'ਚ ਤੈਰ ਕੇ ਕਹੇਗਾ, ਮੇਰੇ ਦਾਦੇ ਨੇ ਤੈਰਾਕੀ ਇੱਥੋਂ ਹੀ ਸਿੱਖੀ ਸੀ। ਉਹਨਾਂ ਕਿਹਾ ਕਿ ਦੀਨਾ ਨਗਰ ਇਲਾਕੇ ਦੇ ਕਈ ਨੌਜਵਾਨ ਫੌਜ 'ਚ ਨੇ। ਜਦੋਂ ਕੋਈ ਨੌਜਵਾਨ ਸ਼ਹੀਦ ਹੋ ਕੇ ਆਉਂਦਾ ਸੀ ਤਾਂ ਪਹਿਲੀਆਂ ਸਰਕਾਰਾਂ ਉਹਨਾਂ ਦੇ ਪਰਿਵਾਰਾਂ ਨਾਲ ਭੱਦਾ ਮਜ਼ਾਕ ਕਰਦੀਆਂ ਸੀ, ਸ਼ਹੀਦਾਂ ਦੀਆਂ ਪਤਨੀਆਂ ਨੂੰ ਸਿਲਾਈ ਮਸ਼ੀਨਾਂ ਦਿੰਦੀਆਂ ਸੀ, ਪਰ ਹੁਣ ਉਹਨਾਂ ਦੀ ਸਰਕਾਰ ਸ਼ਹੀਦਾਂ ਨੂੰ ਇੱਕ ਕਰੋੜ ਰੁਪਏ ਦੀ ਸਨਮਾਨ ਰਾਸ਼ੀ ਦਿੰਦੀ ਹੈ। ਮੁੱਖ ਮੰਤਰੀ ਨੇ ਕਿਹਾ ਕਿ ਦੀਨਾ ਨਗਰ ਦੇ ਨਾਲ ਲੱਗਦੇ ਇਸ ਇਲਾਕੇ ਦੇ ਨਾਲ ਜਿਹੜਾ ਪਛੜਾ ਸ਼ਬਦ ਲੱਗਦਾ, ਕਿਉਂਕਿ ਪਹਿਲੇ ਲੀਡਰਾਂ ਨੇ ਕੇਵਲ ਆਪਣੇ ਬਾਰੇ ਸੋਚਿਆ, ਉਹ ਲੀਡਰ ਆਪਣੇ ਘਰ ਬਾਰੇ ਸੋਚਦੇ ਸੀ, ਘਰ ਭਰ ਲਿਆ ਜਾਵੇ, ਉਹਨਾਂ ਨੇ ਧੇਲੇ ਦਾ ਕੰਮ ਨਹੀਂ ਕਰਕੇ ਦਿੱਤਾ। ਉਹ ਕਹਿੰਦੇ ਹੁਣ ਇੱਥੇ ਵਿਕਾਸ ਕਰਾਂਗੇ ਅਤੇ ਇਸ ਇਲਾਕੇ ਨਾਲੋਂ ਇਹ ਜਿਹੜਾ ਪਛੜਿਆ ਸ਼ਬਦ ਹੈ ਇਹ ਜਲਦ ਹਟਾ ਦਿੱਤਾ ਜਾਏਗਾ, ਕਿਉਂਕਿ ਇਸ ਸੰਬੰਧੀ ਧਾਰ ਕਲਾਂ ਵਿੱਚ ਡੈਮ ਬਣਾਇਆ ਜਾ ਰਿਹਾ ਹੈ ਜੋ ਲੋਕਾਂ ਲਈ ਕਾਫੀ ਫਾਇਦੇਮੰਦ ਸਾਬਤ ਹੋਏਗਾ। ਉਹਨਾਂ ਕਿਹਾ ਕਿ ਉਹ ਜਾਣਦੇ ਹੈ ਕਿ ਸਰਹੱਦੀ ਇਲਾਕੇ ਦੀਆਂ ਕੀ ਸਮੱਸਿਆਵਾਂ ਨੇ। ਇਹਦੇ ਨਾਲ ਹੀ ਉਹਨਾਂ ਬਾਦਲ ਪਰਿਵਾਰ ਤੇ ਵੀ ਤੰਜ ਕੱਸੇ ਅਤੇ ਕਿਹਾ ਕਿ ਹੁਣ ਉਹਨਾਂ ਲੀਡਰਾਂ ਦੇ ਇਲਾਕਿਆਂ ਦੇ ਵਿੱਚ ਨਹਿਰਾਂ ਬਣ ਰਹੀਆਂ ਨੇ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਜਾ ਕੇ ਨਹਿਰਾਂ ਖਤਮ ਹੁੰਦੀਆਂ ਸਨ। ਨਾ ਉਹ ਕਦੇ ਪੰਜਾਬ ਦੇ ਹੱਕ ਵਿੱਚ ਹੱਕ ਲੈਣ ਵਾਸਤੇ ਸੁਪਰੀਮ ਕੋਰਟ ਗਏ, ਪਰ ਕਹਿੰਦੇ ਹੁਣ ਅਸੀਂ ਪੰਜਾਬ ਦੇ ਹੱਕ ਨਹੀਂ ਛੱਡਾਂਗੇ। ਉਹਨਾਂ ਕਿਹਾ ਕਿ ਪਹਿਲੀਆਂ ਸਰਕਾਰਾਂ ਨੇ ਆਪਣੇ ਪਰਿਵਾਰਾਂ ਬਾਰੇ ਸੋਚਿਆ ਸੀ, ਪਰ ਸਾਡੀ ਸਰਕਾਰ ਆਮ ਲੋਕਾਂ ਬਾਰੇ ਸੋਚਦੀ ਹੈ ਅਤੇ ਹੁਣ ਤੱਕ ਕਹਿੰਦੇ ਸਾਡੀ ਸਰਕਾਰ ਨੇ ਤਰਤਾਲੀ ਹਜ਼ਾਰ ਆਮ ਘਰਾਂ ਦੇ ਲੋਕਾਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀਆਂ ਦਿੱਤੀਆਂ ਨੇ। ਤੇ ਹੁਣ ਗੱਲ ਕਰਦੇ ਹਾਂ ਹਰਿਆਣੇ ਵਾਲੇ ਪਾਸੇ ਦੀ, ਤੇ ਤਾਰ ਪੰਜਾਬ ਨਾਲ ਵੀ ਜੁੜੀ ਹੋਈ ਹੈ। ਹਰਿਆਣੇ 'ਚ ਇਸ ਸਾਲ ਦੇ ਅਖੀਰ 'ਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ। ਇਹਦੇ ਤੋਂ ਪਹਿਲਾਂ ਉੱਥੇ ਭਾਜਪਾ ਵੋਟਰਾਂ ਨੂੰ, ਖਾਸ ਕਰਕੇ ਸਿੱਖ ਵੋਟਰਾਂ ਨੂੰ ਆਪਣੇ ਧਿਆਨ 'ਚ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਚਰਚਾ ਇਸ ਵਕਤ ਪੂਰੇ ਜ਼ੋਰਾਂ ਤੇ ਹੈ ਕਿ ਭਾਜਪਾ ਕੇਂਦਰੀ ਰੇਲਵੇ ਮੰਤਰੀ ਰਵਨੀਤ ਬਿੱਟੂ ਨੂੰ ਹਰਿਆਣਾ ਤੋਂ ਰਾਜ ਸਭਾ ਵਿੱਚ ਭੇਜ ਸਕਦੀ ਹੈ। ਦੱਸਣਾ ਬਣਦਾ ਕਿ ਰੋਹਤਕ ਤੋਂ ਦੀਪਿੰਦਰ ਹੁੱਡਾ ਦੇ ਸੰਸਦ ਵਿੱਚ ਚੁਣੇ ਜਾਣ ਕਰਕੇ ਇਹ ਖਾਲੀ ਹੋਈ ਹੈ ਸੀਟ। ਇਹਦੇ ਨਾਲ ਹੀ ਇਹ ਵੀ ਚਰਚਾ ਜ਼ੋਰਾਂ ਤੇ ਹੈ ਕਿ ਭਾਜਪਾ ਸਾਬਕਾ ਮੰਤਰੀ ਮਨੀਸ਼ ਗਰੋਵਰ ਨੂੰ ਵੀ ਆਪਣਾ ਉਮੀਦਵਾਰ ਬਣਾ ਸਕਦੀ ਹੈ, ਪਰ ਇਹ ਸਮਾਂ ਦੱਸੇਗਾ ਕਿ ਇਹਨਾਂ ਵਿੱਚੋਂ ਭਾਜਪਾ ਦਾ ਉਮੀਦਵਾਰ ਕੌਣ ਹੋਏਗਾ। ਦੱਸਣਾ ਬਣਦਾ ਕਿ ਰਵਨੀਤ ਬਿੱਟੂ ਲੁਧਿਆਣਾ ਤੋਂ ਚੋਣ ਲੜੇ ਸੀ, ਪਰ ਉਹ ਚੋਣ ਹਾਰ ਗਏ ਸਨ। ਇਹਦੇ ਬਾਵਜੂਦ ਵੀ ਮੋਦੀ ਸਰਕਾਰ ਨੇ ਆਪਣੇ ਤੀਸਰੇ ਕਾਰਜਕਾਲ ਵਿੱਚ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾ ਲਿਆ। ਪਰ ਜੇਕਰ ਛੇ ਮਹੀਨਿਆਂ ਦੇ ਵਿੱਚ ਉਹਨਾਂ ਨੂੰ ਰਾਜ ਸਭਾ ਦੇ ਮੈਂਬਰ ਬਣਾ ਕੇ ਰਾਜ ਸਭਾ ਨਹੀਂ ਭੇਜਿਆ ਜਾਂਦਾ, ਤਾਂ ਉਹਨਾਂ ਨੂੰ ਆਪਣੇ ਮੰਤਰੀਸ਼ਿਪ ਤੋਂ, ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਪਵੇਗਾ। ਹੁਣ ਗੱਲ ਕਰਦੇ ਹਾਂ ਅਕਾਲੀ ਦਲ ਨੂੰ ਯਾਦ ਆਉਣ ਲੱਗੇ ਨੇ ਆਪਣੇ ਪੁਰਾਣੇ ਲੀਡਰ। ਸ਼੍ਰੋਮਣੀ ਅਕਾਲੀ ਦਲ ਪਾਟੋ ਧੜ ਹੋ ਚੁੱਕਿਆ ਹੈ। ਇੱਕ ਸੁਖਬੀਰ ਬਾਦਲ ਦਾ ਧੜਾ ਹੈ ਤੇ ਦੂਸਰਾ ਬਾਗੀ ਧੜਾ ਹੈ। ਬਾਗੀ ਧੜੇ ਵੱਲੋਂ ਜਥੇਦਾਰ ਮੋਹਨ ਸਿੰਘ ਤੁੜ, ਉਹਨਾਂ ਦੀ ਅੱਜ ਬਰਸੀ ਮਨਾਈ ਜਾ ਰਹੀ ਹੈ। ਇਸ ਸੰਬੰਧੀ ਉਹਨਾਂ ਵੱਲੋਂ ਇਹਦੀ ਅਧਿਕਾਰਤ ਰੂਪ ਦੇ ਵਿੱਚ ਜਾਣਕਾਰੀ ਵੀ ਦਿੱਤੀ ਗਈ ਤੇ ਦੱਸਿਆ ਗਿਆ ਕਿ ਤੀਹ ਜੁਲਾਈ ਵਾਲੇ ਦਿਨ ਸਾਢੇ ਦਸ ਵਜੇ ਜਥੇਦਾਰ ਮੋਹਨ ਸਿੰਘ ਤੁੜ ਦੀ ਬਰਸੀ ਉਹਨਾਂ ਦੇ ਜੱਦੀ ਪਿੰਡ ਤੁੜ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਸ਼ਰਧਾ ਭਾਵਨਾ ਨਾਲ ਮਨਾਈ ਜਾਏਗੀ। ਅਕਾਲੀ ਦਲ ਦੇ ਬਾਗੀ ਧੜੇ ਦੇ ਵੱਲੋਂ ਬਰਸੀ ਸਮਾਗਮ ਦੇ ਸਾਰਿਆਂ ਨੂੰ ਪਹੁੰਚਣ ਦੀ ਅਪੀਲ ਵੀ ਕੀਤੀ ਗਈ ਹੈ। ਦੱਸਣਾ ਬਣਦਾ ਹੈ ਕਿ ਜਥੇਦਾਰ ਮੋਹਨ ਸਿੰਘ ਤੁੜ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ। ਉਹਨਾਂ ਦਾ ਅਕਾਲੀ ਸਿਆਸਤ ਵਿੱਚ ਇੱਕ ਵੱਡਾ ਨਾਮ ਹੈ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਵੱਲੋਂ ਮੋਹਨ ਸਿੰਘ ਤੁੜ ਦੀ ਬਰਸੀ ਸਮਾਗਮ ਦੇ ਨਾਲ-ਨਾਲ ਪੁਰਾਣੇ ਅਕਾਲੀ ਲੀਡਰਾਂ ਦੇ ਦਿਨ ਮਨਾਉਣ ਦਾ ਫੈਸਲਾ ਕੀਤਾ ਗਿਆ ਸੀ, ਜਿਸ ਦੇ ਤਹਿਤ ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਅਕਾਲੀ ਸੁਧਾਰ ਲਹਿਰ ਨੂੰ ਸਰਗਰਮ ਕਰਦੇ ਹੋਏ ਆਪਣੇ ਪਹਿਲੇ ਸਮਾਗਮ ਦੀ ਰੂਪਰੇਖਾ ਦੱਸੀ ਗਈ। ਇਸ ਐਲਾਨ ਸਮੇਂ ਅਕਾਲੀ ਸੁਧਾਰ ਲਹਿਰ ਦੇ ਲੀਡਰਾਂ ਨੇ ਪਾਰਟੀ ਦੇ ਪੁਰਾਣੇ ਆਗੂਆਂ ਨੂੰ ਨਜ਼ਰਅੰਦਾਜ਼ ਕਰਨ ਦੇ ਦੋਸ਼ ਵੀ ਲਾਏ ਹੈ ਅਤੇ ਕਿਹਾ ਕਿ ਇਸੇ ਕਰਕੇ ਅਕਾਲੀ ਦਲ ਦੇ ਵਿੱਚ ਨਿਗਾਰ ਆਇਆ ਹੈ। ਤੇ ਹੁਣ ਗੱਲ ਕਰਦੇ ਹਾਂ ਖੇਡਾਂ ਦੇ ਮਹਾਕੁੰਭ ਪੈਰਿਸ ਓਲੰਪਿਕਸ ਦੀ।
ਪੈਰਿਸ ਓਲੰਪਿਕਸ ਦੇ ਵਿੱਚ ਭਾਰਤ ਲਈ ਜਿਹੜਾ ਚੌਥਾ ਦਿਨ ਸੀ, ਉਹ ਰਲਿਆ ਮਿਲਿਆ ਰਿਹਾ। ਮਨੂ ਭਾਕਰ ਨੇ ਸਰਬਜੋਤ ਸਿੰਘ ਨਾਲ ਮਿਲ ਕੇ ਆਪਣੇ ਅਤੇ ਦੇਸ਼ ਦੇ ਦੂਸਰੇ ਮੈਡਲ ਵੱਲ ਇੱਕ ਕਦਮ ਹੋਰ ਵਧਾ ਲਿਆ ਅਤੇ ਦਸ metre air pistol mixed team ਮੁਕਾਬਲੇ ਦੇ ਕੁਆਲੀਫਿਕੇਸ਼ਨ ਰਾਊਂਡ ਦੇ ਵਿੱਚ ਪੰਜ ਸੌ ਅੱਸੀ ਸਕੋਰ ਦੇ ਨਾਲ ਤੀਸਰਾ ਸਥਾਨ ਹਾਸਲ ਕੀਤਾ ਹੈ। ਭਾਰਤੀ ਟੀਮ ਅੱਜ ਤੀਹ ਜੁਲਾਈ ਨੂੰ ਦੱਖਣੀ ਕੋਰੀਆ ਦੀ ਟੀਮ ਨਾਲ ਕਾਂਸੀ ਦੇ ਮੈਡਲ ਲਈ ਖੇਡੇਗੀ। ਭਾਰਤ ਮੈਡਲ ਤੋਂ ਇਹ ਆਖਿਆ ਜਾ ਸਕਦਾ ਕਿ ਮਹਿਜ਼ ਇੱਕ ਕਦਮ ਦੀ ਦੂਰੀ ਤੇ ਹੈ। ਇਸ ਇਵੈਂਟ ਵਿੱਚ ਇੱਕ ਹੋਰ ਭਾਰਤੀ ਟੀਮ ਅਰਜਨ ਸਿੰਘ ਚੀਮਾ ਤੇ ਰਿਦਮ ਸਾਗਵਾਨ, ਉਹਨਾਂ ਨੇ ਪੰਜ ਸੌ ਛਿਹੱਤਰ ਸਕੋਰ ਦੇ ਨਾਲ ਦਸਵੇਂ ਨੰਬਰ ਉੱਤੇ ਆਪਣੀ ਥਾਂ ਬਣਾਈ ਤੇ ਇਸ ਤਰ੍ਹਾਂ ਨਿਸ਼ਾਨੇਬਾਜ਼ ਉਹ ਪੁਰਸ਼ਾਂ ਦੇ ਦਸ ਮੀਟਰ ਏਅਰ ਰਾਈਫਲ ਦੇ ਵਿੱਚ ਭਾਰਤ ਇੱਕ ਪੋਜੀਸ਼ਨ ਉੱਤੇ ਮੈਡਲ ਤੋਂ ਖੁੰਝ ਗਿਆ। ਪੰਜਾਬ ਦਾ ਅਰਜਨ ਸਿੰਘ ਬਬੂਟਾ ਬੜਾ ਸੋਹਣਾ ਖੇਡਿਆ, ਪਰ ਇੱਕ ਪੁਆਇੰਟ ਨਾਲ ਤਮਗਾ ਜਿੱਤਣ ਤੋਂ ਖੁੰਝ ਗਿਆ। ਅਰਜਨ ਦਸ ਮੀਟਰ ਏਅਰ ਰਾਈਫਲ ਦੇ ਫਾਈਨਲ ਦੇ ਵਿੱਚ ਦੋ ਸੌ ਅੱਠ ਪੁਆਇੰਟ ਤਿੰਨ ਸਕੋਰ ਦੇ ਨਾਲ ਚੌਥੇ ਸਥਾਨ ਤੇ ਰਿਹਾ। ਸੋਲ੍ਹਵੇਂ ਰਾਊਂਡ ਤੱਕ ਅਰਜਨ ਦੂਸਰੇ ਨੰਬਰ ਤੇ ਚੱਲ ਰਿਹਾ ਸੀ। ਅਰਜਨ ਨੇ ਭਾਵੇਂ ਤਮਗਾ ਤਾਂ ਨਹੀਂ ਜਿੱਤਿਆ, ਪਰ ਉਹਨੇ ਆਪਣੇ ਨਿਸ਼ਾਨਿਆਂ ਨਾਲ ਉੱਥੇ ਲੋਕਾਂ ਦਾ ਦਿਲ ਜ਼ਰੂਰ ਜਿੱਤਿਆ। ਨਿਸ਼ਾਨੇਬਾਜ਼ੀ ਵਿੱਚ ਇੱਕ ਹੋਰ ਫਾਈਨਲਿਸਟ ਨਿਸ਼ਾਨੇਬਾਜ਼ ਰਮਿਤਾ ਜਿੰਦਲ ਪੈਰਿਸ ਮਹਿਲਾਵਾਂ ਦੇ ਸੌ ਮੀਟਰ ਰਾਈਫਲ ਇਵੈਂਟ ਦੇ ਫਾਈਨਲ ਵਿੱਚ ਇੱਕ ਸੌ ਪੰਤਾਲੀ ਪੁਆਇੰਟ ਤਿੰਨ ਸਕੋਰ ਦੇ ਨਾਲ ਸੱਤਵੇਂ ਸਥਾਨ ਉੱਤੇ ਰਹੀ। ਭਾਰਤੀ ਹਾਕੀ ਟੀਮ ਦੀ ਗੱਲ ਕਰਦੇ ਹਾਂ। ਭਾਰਤੀ ਹਾਕੀ ਟੀਮ ਨੇ ਪੈਰਿਸ ਓਲੰਪਿਕਸ ਦੇ ਵਿੱਚ ਆਪਣਾ ਸ਼ਾਨਦਾਰ ਪ੍ਰਦਰਸ਼ਨ ਜਾਰੀ ਰੱਖਿਆ। ਪਹਿਲੇ ਮੈਚ ਵਿੱਚ ਨਿਊਜ਼ੀਲੈਂਡ ਨੂੰ ਹਰਾਉਣ ਵਾਲੀ ਭਾਰਤ ਦੀ ਟੀਮ ਦੂਸਰਾ ਮੈਚ ਅਰਜਨਟੀਨਾ ਨਾਲ ਖੇਡ ਰਹੀ ਸੀ। ਅਰਜਨਟੀਨਾ ਨੇ ਬਾਈਵੇਂ ਮਿੰਟ ਦੇ ਵਿੱਚ ਗੋਲ ਦਾਗਿਆ ਅਤੇ ਭਾਰਤ ਦੇ ਉੱਤੇ ਬੜਤ ਬਣਾ ਲਈ। ਮੈਚ ਦੇ ਅਠਵੰਜਵੇਂ ਮਿੰਟ ਤੱਕ ਉਹਨਾਂ ਦੀ ਇਹ ਬੜਤ ਜਾਰੀ ਰਹੀ। ਲੱਗਦਾ ਸੀ ਕਿ ਮੈਚ ਭਾਰਤ ਦੇ ਹੱਥੋਂ ਖਿਸਕ ਰਿਹਾ ਹੈ। ਫਿਰ ਭਾਰਤ ਨੇ ਵਾਪਸੀ ਵਾਲਾ ਗੋਲ ਕੀਤਾ। ਭਾਰਤ ਲਈ ਕਪਤਾਨ ਹਰਮਨਪ੍ਰੀਤ ਸਿੰਘ ਨੇ ਉਨਾਹਠਵੇਂ ਮਿੰਟ ਵਿੱਚ ਬਰਾਬਰੀ ਦਾ ਗੋਲ ਦਾਗਿਆ। ਮੈਚ ਦੇ ਅੰਤ ਤੱਕ ਭਾਰਤ ਅਤੇ ਅਰਜਨਟੀਨਾ ਦਾ ਸਕੋਰ ਇੱਕ ਇੱਕ ਨਾਲ ਬਰਾਬਰੀ ਤੇ ਰਿਹਾ। ਭਾਰਤ ਨੇ ਪੈਰਿਸ ਓਲੰਪਿਕ ਦੇ ਹਾਕੀ ਗਰੁੱਪ ਬੀ ਦੇ ਵਿੱਚ ਅਰਜਨਟੀਨਾ ਨੂੰ ਡਰਾ ਦੇ ਕੇ ਆਪਣਾ ਤੀਸਰਾ ਸਥਾਨ ਬਰਕਰਾਰ ਰੱਖਿਆ ਹੈ। ਦੱਸਣਾ ਬਣਦਾ ਕਿ ਇਸ ਗਰੁੱਪ ਦੇ ਵਿੱਚ ਬੈਲਜੀਅਮ ਪਹਿਲੇ ਸਥਾਨ ਤੇ ਹੈ, ਆਸਟ੍ਰੇਲੀਆ ਦੂਸਰੇ ਸਥਾਨ ਤੇ ਹੈ ਤੇ ਇਹ ਦੋਵੇਂ ਟੀਮਾਂ ਦੋ ਦੋ ਮੈਚ ਜਿੱਤ ਚੁੱਕੀਆਂ ਨੇ। ਭਾਰਤ ਇੱਕ ਜਿੱਤ ਅਤੇ ਇੱਕ ਡਰਾ ਨਾਲ ਤੀਸਰੇ ਸਥਾਨ ਤੇ ਹੈ। ਅਰਜਨਟੀਨਾ ਇੱਕ ਅੰਕ ਨਾਲ ਚੌਥੇ ਸਥਾਨ ਤੇ ਹੈ। ਨਿਊਜ਼ੀਲੈਂਡ ਅਤੇ ਆਇਰਲੈਂਡ ਇਹ ਪੰਜਵੇਂ ਅਤੇ ਛੇਵੇਂ ਸਥਾਨ ਤੇ ਨੇ। ਇਹ ਦੋਵੇਂ ਟੀਮਾਂ ਆਪਣੇ ਪਹਿਲੇ ਦੋ ਮੈਚ ਹਾਰ ਚੁੱਕੀਆਂ ਨੇ। ਭਾਰਤ ਅਤੇ ਅਰਜਨਟੀਨਾ ਦੋਵੇਂ ਹੀ ਪਹਿਲੇ ਪੰਜ ਮਿੰਟ ਵਿੱਚ ਗੋਲ ਨਹੀਂ ਸੀ ਕਰ ਸਕੀਆਂ। ਇਸ ਦੌਰਾਨ ਅਰਜਨਟੀਨਾ ਨੇ ਮੈਚ ਦੇ ਛੇਵੇਂ ਮਿੰਟ ਦੇ ਵਿੱਚ ਆਪਣੀ ਯੋਜਨਾ ਬਦਲ ਦਿੱਤੀ। ਉਹਨਾਂ ਨੇ ਇੱਕ ਬਦਲ ਮੈਦਾਨ ਵਿੱਚ ਉਤਾਰਿਆ। ਦੂਸਰੇ ਪਾਸੇ ਭਾਰਤੀ ਟੀਮ ਨੇ ਹੌਲੀ-ਹੌਲੀ ਮੈਚ ਵਿੱਚ ਆਪਣੀ ਪਕੜ ਮਜ਼ਬੂਤ ਕੀਤੀ।
ਉਹਦਾ ਫਾਇਦਾ ਵੀ ਮਿਲਿਆ ਅਤੇ ਦਸਵੇਂ ਮਿੰਟ ਵਿੱਚ ਵੀ ਪੈਨਲਟੀ ਕਾਰਨਰ ਹਾਸਲ ਕੀਤਾ। ਹਾਲਾਂਕਿ ਭਾਰਤੀ ਟੀਮ ਪੈਨਲਟੀ ਕਾਰਨਰ ਨੂੰ ਗੋਲ ਵਿੱਚ ਤਬਦੀਲ ਨਾ ਕਰ ਸਕੀ। ਅਰਜਨਟੀਨਾ ਆਪਣਾ ਪਹਿਲਾ ਪੈਨਲਟੀ ਕਾਰਨਰ ਉਹ ਵੀ ਖੁੰਝਾ ਗਈ, ਪਰ ਕੁਝ ਵੀ ਹੋਵੇ, ਸਖਤ ਮਿਹਨਤ ਦੇ ਨਾਲ ਟੀਮ ਮੈਚ ਡਰਾ ਕਰਨ ਦੇ ਵਿੱਚ ਕਾਮਯਾਬ ਰਹੀ। ਦੋਸਤੋ, ਇਹ ਸੀ ਕੁੱਲ ਮਿਲਾ ਕੇ ਆਪਣਾ ਅੱਜ ਦਾ ਪ੍ਰੋਗਰਾਮ। ਉਮੀਦ ਕਰ ਰਹੇ ਹਾਂ ਕਿ ਤੁਹਾਨੂੰ ਇਹ ਚੰਗਾ ਲੱਗਿਆ ਹੋਵੇਗਾ। ਜੇਕਰ ਪ੍ਰੋਗਰਾਮ ਚੰਗਾ ਲੱਗਿਆ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ। ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਹੁਣ ਸਮਾਂ ਸਮਾਪਤ ਹੈ। ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।